ਦੋ ਜਹਾਨਾਂ ਦੇ ਵਾਲੀ ਜਾਗਤ ਜੋਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਮੁਬਾਰਕ ਅਸਥਾਨ ਗੁਰਦੁਆਰਾ ਸ਼੍ਰੀ ਮੋਤੀ ਬਾਗ ਵਿਖੇ ਸੁਭਾਏਮਾਨ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਆਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਅੰਦਰ ਮਨੁੱਖੀ ਮਨ ਦੇ ਕਈ ਤਰੀਕੇ ਦੇ ਹੰਕਾਰਾਂ ਦਾ ਜ਼ਿਕਰ ਹੈ, ਪਰ ਸਭ ਤੋਂ ਜ਼ਿਆਦਾ ਖਤਰਨਾਕ ਰਾਜ ਸੱਤਾ ਦਾ ਹੰਕਾਰ ਮੰਨਿਆ ਗਿਆ ਹੈ। ਮੰਨ ਲਓ ਕਿਸੇ ਨੂੰ ਕੋਈ ਮਾੜਾ ਮੋਟਾ ਹੰਕਾਰ ਹੋਵੇਗਾ ਤਾਂ ਉਹ ਪਰਿਵਾਰ ਦੇ ਵਿੱਚ ਕੋਈ ਗੁੱਸਾ ਕਰ ਲਵੇਗਾ, ਗਿਲਾ ਕਰ ਲਵੇਗਾ, ਪਰ ਜੇ ਕਿਤੇ ਹੰਕਾਰ ਰਾਜ ਸੱਤਾ ਦੇ ਉੱਤੇ ਬੈਠੇ ਹੋਏ ਹਾਕਮ ਨੂੰ ਹੋ ਜਾਵੇ ਤਾਂ ਉਹ ਲੱਖਾਂ ਦੀ ਗਿਣਤੀ ਦੇ ਵਿੱਚ ਕਤਲੋ ਗਾਰਤ ਵੀ ਕਰਦਾ ਹੈ ਤੇ ਮਨੁੱਖਤਾ ਦਾ ਘਾਣ ਵੀ ਕਰਦਾ ਹੈ। ਜਿਸ ਵੇਲੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਸਨ, ਉਸ ਵੇਲੇ ਇਸ ਹਿੰਦੁਸਤਾਨ ਦਾ ਜਿਹੜਾ ਹਾਕਮ ਹੈ ਔਰੰਗਜ਼ੇਬ, ਉਹਨੂੰ ਹੰਕਾਰ ਹੋ ਗਿਆ ਤੇ ਉਹਨੇ ਰਾਜ ਸੱਤਾ ਦੇ ਹੰਕਾਰ ਦੇ ਵਿੱਚ ਇੱਕ ਨਿਸ਼ਚਾ ਕਰ ਲਿਆ ਕਿ ਮੈਂ ਇੱਥੇ ਸਿਰਫ ਇੱਕ ਦੀਨ ਨੂੰ ਰਹਿਣ ਦਵਾਂਗਾ, ਬਾਕੀਆਂ ਨੂੰ ਅਸੀਂ ਆਪਣੇ ਵਿੱਚ ਸ਼ਾਮਲ ਕਰਨਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਇਸ ਗੱਲ ਦੀ ਗਵਾਹੀ ਭਰੀ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਤਿਲਕ ਤੇ ਜੰਜੂ ਨੂੰ ਖਤਮ ਕਰਨ ਦੀ ਗੱਲ ਸੀ। ਰਾਜ ਸੱਤਾ ਦੇ ਨਸ਼ੇ ਦੇ ਵਿੱਚ ਔਰੰਗਜ਼ੇਬ ਆਪਣੇ ਅਸਲ ਫਰਜ਼ਾਂ ਨੂੰ ਭੁੱਲ ਬੈਠਾ। ਤਾਂ ਜਿਹੜੇ ਉਸ ਵੇਲੇ ਮਜਲੂਮ ਸਨ, ਇੱਕ ਬੇਨਤੀ ਮੈਂ ਹੋਰ ਕਰਾਂ, ਹੁਣੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਗੱਲ ਦਾ ਜ਼ਿਕਰ ਕਰ ਰਿਹਾ ਸੀ ਕਿ ਦਿੱਲੀ ਤੋਂ ਕਿਸੇ ਨੇ ਉਦਮ ਕੀਤਾ, ਕਿਸੇ ਯੂਨੀਵਰਸਿਟੀ ਨੇ ਇਤਿਹਾਸ ਨੂੰ ਲਿਖਣ ਦਾ, ਉਹਨਾਂ ਨੇ ਇੱਕ ਤੋਖਲਾ ਯਾਰ ਕੀਤਾ।
ਕਿ ਸ਼ਾਇਦ ਕੁਝ ਲੋਕ ਇਤਿਹਾਸ ਨੂੰ ਆਪਣੇ ਤਰੀਕੇ ਦੇ ਨਾਲ ਪੇਸ਼ ਕਰਨਗੇ। ਉਹ ਕਹਿਣਾ ਕੀ ਚਾਹ ਰਹੇ ਸਨ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਧਾਰਮਿਕ ਆਜ਼ਾਦੀ ਦੇ ਵਾਸਤੇ ਹੈ, ਮਨੁੱਖੀ ਹੱਕਾਂ ਦੇ ਵਾਸਤੇ ਹੈ। ਜੇ ਉਸ ਵੇਲੇ ਮਜਲੂਮ ਧਿਰ ਹਿੰਦੂਆਂ ਦੀ ਥਾਂ ਦੇ ਉੱਤੇ ਕੋਈ ਦੂਜੀ ਹੁੰਦੀ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹਨਾਂ ਲਈ ਵੀ ਸ਼ਹਾਦਤ ਦੇਣੀ ਸੀ, ਕਿਉਂਕਿ ਗੁਰੂ ਸਾਹਿਬ ਮਜ਼ਲੂਮਾਂ ਦੀ ਬਾਂਹ ਫੜਦੇ ਨੇ। ਤਾਂ ਕੋਈ ਇਤਿਹਾਸ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕਰੇ ਕਿ ਸਿੱਖਾਂ ਦੀ ਜਾਂ ਮੁਸਲਮਾਨਾਂ ਦੀ ਆਪਸ ਦੇ ਵਿੱਚ ਕੋਈ ਲਾਗ ਠਾੜ ਸੀ, ਇਹ ਗਲਤ ਗੱਲ ਹੈ। ਐਸੀ ਕੋਈ ਗੱਲ ਨਹੀਂ ਹੈ। ਗੱਲ ਤਾਂ ਰਾਜ ਸੱਤਾ ਦੇ ਹੰਕਾਰ ਦੀ ਸੀ, ਜਿਸ ਹੰਕਾਰ ਦੇ ਵਿੱਚ ਔਰੰਗਜ਼ੇਬ ਨੇ ਇਹ ਨਿਰਣਾ ਕਰ ਲਿਆ ਸੀ ਕਿ ਮੈਂ ਤਿਲਕ ਤੇ ਜੰਜੂ ਨੂੰ ਮੇਟ ਦਵਾਂਗਾ। ਉਹਨੇ ਗੱਲ ਕੀਤੀ ਕਸ਼ਮੀਰ ਤੋਂ ਸ਼ੁਰੂ, ਕਿਉਂਕਿ ਕਸ਼ਮੀਰ ਦੇ ਵਿੱਚ ਪੰਡਤ ਰਹਿੰਦੇ ਸਨ। ਪੰਡਤ ਹਿੰਦੂ ਧਰਮ ਦੇ ਧਾਰਮਿਕ ਆਗੂ ਨੇ, ਤੇ ਜੇ ਆਗੂਆਂ ਨੂੰ ਮੈਂ ਰਲਾ ਲਿਆ ਤਾਂ ਬਾਕੀ ਹਿੰਦੁਸਤਾਨ ਮਗਰ ਲੱਗੇਗਾ। ਆਪਾਂ ਸਭ ਜਾਣਦੇ ਹਾਂ ਕਿ ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਸ਼ਮੀਰੀ ਪੰਡਤਾਂ ਦਾ ਵਫਦ ਆਇਆ ਸੀ। ਪਾਤਸ਼ਾਹ ਆਪ ਦਿੱਲੀ ਨੂੰ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਸ਼ਹਾਦਤ ਦਿੱਤੀ। ਉਹਨਾਂ ਦੀ ਸ਼ਹਾਦਤ ਦੇ ਦੋ ਨੁਕਤਿਆਂ ਦੀ ਗੱਲ ਕਰਕੇ ਮੈਂ ਸਮਾਪਤੀ ਕਰ ਦਵਾਂਗਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਪਹਿਲਾਂ ਉਹਨਾਂ ਦੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ ਜੀ ਆਰੇ ਦੇ ਨਾਲ ਚੀਰ ਦਿੱਤੇ ਗਏ। ਭਾਈ ਸਤੀ ਦਾਸ ਜੀ ਜਿਉਂਦਿਆਂ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ, ਔਰ ਭਾਈ ਦਇਆਲਾ ਜੀ ਉਹਨਾਂ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਪਰ ਇਹ ਜਿਹੜੇ ਤਿੰਨੇ ਸਿੱਖ ਸਨ, ਉਹਨਾਂ ਨੂੰ ਜਦੋਂ ਆਖਰੀ ਇੱਛਾ ਪੁੱਛੀ ਤਾਂ ਤਿੰਨਾਂ ਸਿੱਖਾਂ ਦੀ ਇੱਕੋ ਹੀ ਇੱਛਾ ਸੀ ਕਿ ਜਦੋਂ ਸਾਨੂੰ ਸ਼ਹੀਦ ਕਰੋ, ਸਾਡੇ ਮੁਖ ਸਾਡੇ ਗੁਰੂ ਵੱਲ ਹੋਣੇ ਚਾਹੀਦੇ। ਜੇ ਸਾਡੇ ਮੁਖ ਸਾਡੇ ਗੁਰੂ ਵੱਲ ਨੇ ਤਾਂ ਭਾਵੇਂ ਸਾਡੇ ਸਿਰ ਤੇ ਆਰਾ ਚੱਲ ਜਾਵੇ, ਅਸੀਂ ਝੁਕਾਂਗੇ ਨਹੀਂ। ਜੇ ਸਾਡੇ ਮੁਖ ਸਾਡੇ ਗੁਰੂ ਵੱਲ ਨੇ, ਭਾਵੇਂ ਦੇਗਾਂ ਦੇ ਵਿੱਚ ਉਬਾਲ ਦਿਓ, ਸਿੱਖ ਆਪਣਾ ਈਮਾਨ ਨਹੀਂ ਛੱਡੇਗਾ। ਅੱਜ ਵੀ ਲੋੜ ਹੈ ਅਸੀਂ ਆਪਣੇ ਮੁਖ ਗੁਰੂ ਗ੍ਰੰਥ ਅਤੇ ਗੁਰੂ ਪੰਥ ਵਾਲੇ ਪਾਸੇ ਕਰੀਏ। ਜਿਹੜੀਆਂ ਵੀ ਤਾਕਤਾਂ ਗੁਰੂ ਗ੍ਰੰਥ ਸਾਹਿਬ ਦੀ ਸਰਵਉੱਚਤਾ ਅਤੇ ਗੁਰੂ ਪੰਥ ਦੀ ਸਰਵਉੱਚਤਾ ਇਹਦੀ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੀਆਂ ਨੇ। ਜੇ ਅਸੀਂ ਆਪਣੇ ਮੁਖ ਗੁਰੂ ਗ੍ਰੰਥ ਅਤੇ ਗੁਰੂ ਪੰਥ ਵੱਲ ਕਰ ਲਵਾਂਗੇ, ਦੁਨੀਆ ਦੀ ਕੋਈ ਵੀ ਤਾਕਤ ਨਾ ਸਾਨੂੰ ਹਰਾ ਸਕਦੀ ਹੈ, ਨਾ ਝੁਕਾ ਸਕਦੀ ਹੈ ਤੇ ਨਾ ਸਾਨੂੰ ਕਦੀ ਆਪਣੇ ਮਗਰ ਲਾ ਸਕਦੀ। ਅਸੀਂ ਸੇਧ ਲੈਣੀ ਹੈ, ਆਪਣੇ ਮੁਖ ਗੁਰੂ ਗ੍ਰੰਥ ਵੱਲ ਰੱਖਣੇ। ਦੂਜੀ ਗੱਲ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੇ ਬਾਰੇ ਕਲਗੀਧਰ ਪਾਤਸ਼ਾਹ ਕਹਿੰਦੇ ਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਇਹ ਸਿਰੜ ਸਭ ਤੋਂ ਵੱਡੀ ਗੱਲ ਹੈ। ਸਾਡੇ ਕੋਲ ਧਨ ਹੈ, ਸਾਡੇ ਕੋਲ ਦੌਲਤ ਹੈ, ਸਾਡੇ ਕੋਲ ਰੁਤਬੇ ਨੇ, ਪਰ ਜੇ ਸਾਡੇ ਕੋਲ ਸਿਰੜ ਨਹੀਂ, ਅਜੇ ਅਸੀਂ ਸਿੱਖੀ ਤੋਂ ਕੋਹਾਂ ਦੂਰ ਹਾਂ। ਅਸੀਂ ਵੀ ਸਿਰੜ ਰੱਖਣਾ ਹੈ। ਜੇ ਅਸੀਂ ਗੁਰੂ ਦੇ ਕੋਲੋਂ ਸਿਰੜ ਦੀ ਦਾਤ ਪਾ ਲਈ ਤਾਂ ਫੇਰ ਕੋਈ ਸਾਨੂੰ ਨਾ ਝੁਕਾ ਸਕਦਾ ਤੇ ਨਾ ਡੁਲਾ ਸਕਦਾ। ਵੇਖੋ, ਇਤਿਹਾਸ ਦੀਆਂ ਤੰਦਾਂ ਆਪਸ ਵਿੱਚ ਬਹੁਤ ਜੁੜਦੀਆਂ ਨੇ। ਸਿਰੜ ਦੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਕਰਦੇ। ਸਿਰੜ ਦੀ ਗੱਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਬਾਬਾ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਸਰਹੰਦ ਦੀ ਧਰਤੀ ਤੇ ਕਰਦੇ ਆ। ਹਮਰੇ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰੜ ਨਾ ਜਾਈ। ਇਸੇ ਸਿਰੜ ਦੀ ਗੱਲ ਲਾਹੌਰ ਦੀ ਧਰਤੀ ਤੇ ਭਾਈ ਸੁਬੇਗ ਸਿੰਘ ਅਤੇ ਭਾਈ ਸ਼ਹਬਾਜ਼ ਸਿੰਘ ਪਿਓ ਪੁੱਤ ਕਰਦੇ ਆ। ਜਦੋਂ ਯਹੀਆ ਖਾਨ ਕਹਿੰਦਾ ਕਿ ਤੇਰਾ ਇੱਕੋ ਪੁੱਤ ਹੈ ਸੁਬੇਗ ਸਿੰਘ, ਦੀਨੇ ਇਸਲਾਮ ਕਬੂਲ ਕਰ, ਆਪਣੀ ਕੁੱਲ ਨੂੰ ਬਚਾ, ਤਾਂ ਭਾਈ ਸੁਬੇਗ ਸਿੰਘ ਇਸੇ ਗੱਲ ਨੂੰ ਦੁਹਰਾਉਂਦਾ ਹੈ, ਹਮ ਕਾਰਨ ਗੁਰ ਕੁਲਹ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਸਾਡੇ ਲਈ ਗੁਰੂ ਨੇ ਆਪਣੀਆਂ ਕੁੱਲਾਂ ਸ਼ਹੀਦ ਕਰਵਾ ਲਈਆਂ, ਅਸੀਂ ਆਪਣੀ ਕੁੱਲ ਰੱਖਣ ਦੇ ਲਈ ਸਿੱਖੀ ਛੱਡ ਦਈਏ, ਇਹ ਚੰਗੀ ਗੱਲ ਨਹੀਂ ਹੈ। ਅੱਜ ਵੀ ਕੌਮ ਦੀ ਜਵਾਨੀ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਇਹ ਕੇਸ, ਇਹ ਦਾੜੀਆਂ, ਇਹ ਸਾਡੀ ਆਇਡੈਂਟੀਟੀ ਹੈ, ਇਹ ਸਾਡੀ ਪਛਾਣ ਹੈ। ਇਹਦੇ ਲਈ ਲੱਖਾਂ ਸ਼ਹਾਦਤਾਂ ਨੇ, ਇਹਨਾਂ ਨੂੰ ਕਾਇਮ ਰੱਖਣਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਦੇ ਵਾਸਤੇ, ਤਿਲਕ ਤੇ ਜੰਜੂ ਦੀ ਰਾਖੀ ਦੇ ਵਾਸਤੇ ਸ਼ਹਾਦਤ ਦਿੱਤੀ ਹੈ। ਕੀ ਅੱਜ ਦੇ ਹਾਕਮ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਅਸਲ ਦੇ ਵਿੱਚ ਮੰਨ ਰਹੇ ਨੇ? ਜਿਸ ਕੌਮ ਦਾ ਨੌਵਾਂ ਗੁਰੂ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਵੇ, ਤਿਲਕ ਤੇ ਜੰਜੂ ਦੀ ਰਾਖੀ ਲਈ ਸ਼ਹਾਦਤ ਦਵੇ, ਉਸ ਕੌਮ ਦੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਅੱਜ ਸਾਡੀ ਧਾਰਮਿਕ ਆਜ਼ਾਦੀ ਨੂੰ ਖੋਹਿਆ ਜਾਵੇ, ਅੱਜ ਸਾਡੇ ਬੰਦੀ ਸਿੰਘਾਂ ਦੇ ਹੱਕਾਂ ਨੂੰ ਖੋਹਿਆ ਜਾਵੇ, ਕਿੱਥੇ ਹੈ ਫਿਰ ਨਿਆਂ ਤੇ ਇਨਸਾਫ? ਅੱਜ ਜਦੋਂ ਅਸੀਂ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਨੂੰ ਯਾਦ ਕਰ ਰਹੇ ਹਾਂ, ਤਾਂ ਗੁਰੂ ਦਾ ਬਚਨ ਵੀ ਯਾਦ ਰੱਖੀਏ। ਆਪਾਂ ਸੰਗਤੀ ਰੂਪ ਦੇ ਵਿੱਚ ਉਹਨਾਂ ਬਚਨਾਂ ਦਾ ਪਾਠ ਕਰਨਾ ਤੇ ਮੈਂ ਸਮਾਪਤੀ ਕਰ ਦੇਣੀ। ਸੱਚੇ ਪਾਤਸ਼ਾਹ ਨੇ ਜਦੋਂ ਔਰੰਗਜ਼ੇਬ ਦਾ ਜ਼ੁਲਮ ਸਿਖਰਾਂ ਦੇ ਉੱਤੇ ਸੀ, ਹਿੰਦੁਸਤਾਨ ਦੇ ਵਿੱਚ ਘੁੰਮ ਕੇ ਇਥੋਂ ਦੇ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਕਿ ਗਿਆਨਵਾਨ ਉਹ ਹੈ ਨਾ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ। ਪਾਵਨ ਗੁਰਬਾਣੀ ਦੇ ਬਚਨ, ਭੈ ਕਾਹੂ ਕਉ ਦੇਤ ਨੈ, ਭੈ ਕਾਹੂ ਕਉ ਦੇਤ ਨੈ, ਨਹਿ ਪੈਮਾਨ ਧਿਆਨ, ਨਹਿ ਪੈਮਾਨ ਧਿਆਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ। ਮੇਰੀਆਂ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰੀਏ ਤੇ ਮਾਤਾ ਗੁਜਰੀ ਜੀ ਵੀ ਯਾਦ ਆਉਣਗੇ। ਜਿਸ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਅਨੰਦਪੁਰ ਤੋਂ ਦਿੱਲੀ ਵੱਲ ਨੂੰ ਗਏ ਤੇ ਬਿਲਕੁਲ ਸਰੀਰ ਕਰਕੇ ਸਾਬਤ ਸਨ, ਪਰ ਜਦੋਂ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਿੱਲੀ ਦੀ ਧਰਤੀ ਤੋਂ ਸੱਚੇ ਪਾਤਸ਼ਾਹ ਦਾ ਸੀਸ ਲੈ ਕੇ ਆਇਆ, ਧੜ ਨਾਲ ਨਹੀਂ ਸੀ, ਕੱਲਾ ਸੀਸ ਸੀ। ਤੇ ਮਾਤਾ ਗੁਜਰੀ ਜੀ ਨੇ ਅਰਦਾਸ ਕੀਤੀ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸੀਸ ਦੇ ਕੋਲ ਖੜ ਕੇ ਕਿ ਤੁਹਾਡੀ ਨਿਭ ਗਈ ਮੇਰੀ ਨਿਭ ਆਵੇ। ਅਸੀਂ ਮਾਤਾ ਗੁਜਰੀ ਜੀ ਉਹਨਾਂ ਦੀਆਂ ਇਹ ਮੇਰੀਆਂ ਮਾਵਾਂ ਭੈਣਾਂ ਵਾਰਸ ਹਨ। ਅਸੀਂ ਵੀ ਇਹ ਸਿਦਕ ਰੱਖਣਾ ਹੈ, ਆਪਣੇ ਬੱਚਿਆਂ ਨੂੰ ਗੁਰਬਾਣੀ ਅਤੇ ਸਿੱਖ ਇਤਿਹਾਸ ਦੀਆਂ ਸਾਖੀਆਂ ਦੇ ਨਾਲ ਜੋੜਨਾ ਹੈ। ਮਾਤਾ ਗੁਜਰੀ ਜੀ ਦਾ ਸਿਰੜ ਵੀ ਵੱਡਾ ਹੈ, ਛੋਟੇ ਸਾਹਿਬਜ਼ਾਦੇ ਵੀ ਹੱਥੀਂ ਤਿਆਰ ਕਰਕੇ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਭੇਜੇ ਸੀ, ਸ਼ਹੀਦ ਹੋਏ ਸਨ, ਪਰ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਸਿਰੜ ਦੀ ਸਿਖਰਤਾ ਦੇ ਉੱਤੇ ਪਹੁੰਚਾਇਆ ਸੀ। ਮੇਰੀਆਂ ਮਾਵਾਂ ਤੇ ਭੈਣਾਂ ਨੇ ਵੀ ਇਸ ਗੱਲ ਤੋਂ ਸੇਧ ਲੈਣੀ ਹੈ। ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਹੈ। ਸਿੱਖ ਕੌਮ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੇ ਮੁਲਕ ਦੇ ਵਿੱਚ ਮਨਾ ਰਹੀ ਹੈ। ਆਪਾਂ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਆ, ਬੱਚਿਆਂ ਨੂੰ ਲੈ ਕੇ ਆਉਣਾ ਔਰ ਜ਼ਿਆਦਾ ਤੋਂ ਜ਼ਿਆਦਾ ਇਹ ਕੋਸ਼ਿਸ਼ ਕਰਨੀ ਆ ਕਿ ਗੁਰੂ ਦੇ ਇਤਿਹਾਸ ਤੋਂ, ਉਹਨਾਂ ਦੀਆਂ ਸਿੱਖਿਆਵਾਂ ਤੋਂ ਜਾਣੂ ਹੋਈਏ। ਮੰਚ ਦੇ ਉੱਤੇ ਸਭ ਤੋਂ ਉੱਪਰ ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਕਾਰਯੋਗ ਸਿੰਘ ਸਾਹਿਬ ਸ਼੍ਰੋਮਣੀ ਪੰਥ ਬੁੱਢਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਲਬੀਰ ਸਿੰਘ ਜੀ ਮਹਾਂਪੁਰਸ਼ ਹਾਜ਼ਰ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਹਾਜ਼ਰ ਨੇ। ਸਿੱਖ ਵਿਦਵਾਨ ਗਿਆਨੀ ਸ਼ੇਰ ਸਿੰਘ ਜੀ, ਪ੍ਰਾਚੀਨ ਪੰਥ ਪ੍ਰਕਾਸ਼ ਦੀ ਜਿਹੜੀ ਵਿਆਖਿਆ ਇਹਨਾਂ ਨੇ ਕੀਤੀ ਆ, ਮੈਂ ਨਹੀਂ ਸੁਣੀ ਹੋਰ ਕਿਸੇ ਪਾਸੇ। ਵਿਦਵਾਨ ਸੱਜਣ ਬੈਠੇ ਨੇ। ਸਾਬਕਾ ਪ੍ਰਧਾਨ ਬਜ਼ੁਰਗ ਵਿਦਵਾਨ ਪੁਰਸ਼ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਸਰਦਾਰ ਸੁਰਜੀਤ ਸਿੰਘ ਜੀ ਗੜੀ, ਸਰਦਾਰ ਵਿੰਦਰ ਸਿੰਘ ਜੀ ਖਾਲਸਾ, ਹੋਰ ਸੰਤ ਮਹਾਪੁਰਸ਼, ਸਭ ਦੇ ਨਾਮ ਸੱਚੇ ਪਾਤਸ਼ਾਹ ਜਾਣਦੇ ਨੇ। ਸਾਰਿਆਂ ਦਾ ਹੀ ਧੰਨਵਾਦ, ਕੋਟਾਨ ਕੋਟ ਧੰਨਵਾਦ ਹੈ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਗੁਰੂ ਖਾਲਸੇ ਦਾ, ਗੁਰੂ ਕੀ ਸੰਗਤ ਦਾ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਅਸੀਂ ਸਾਰੇ ਜਾਣੇ ਗੁਰਮੁਖ ਬੈਸੋ ਸਫਾ ਵਿਛਾਏ ਦੇ ਸਿਧਾਂਤ ਅਨੁਸਾਰ ਚੱਲਦਿਆਂ ਗੁਰੂ ਸਾਹਿਬ ਦੀ ਸਿੱਖਿਆ ਤੋਂ ਸੇਧ ਲੈ ਕੇ ਆਪਣੇ ਜੀਵਨ ਬਤੀਤ ਕਰੀਏ ਜੀ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ, ਸਾਰੀ ਕੌਮ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਅਸੀਂ ਗੁਰੂ ਦੀ ਸ਼ਤਾਬਦੀ ਨੂੰ ਪੂਰੇ ਜਾਹੋ ਜਲਾਲ ਦੇ ਨਾਲ ਮਨਾਈਏ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਗੁਰੂ ਸਾਹਿਬ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਜੀ, ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।